ਜੀ ਸਾਰਿਆਂ ਨੂੰ। ਐਸ ਟਾਈਮ ਅਸੀਂ ਈਸੀਆਲ ਦੇ ਪੁਲ ਤੇ ਆਂ, ਵੇਈਂ ਨਦੀ ਤੇ, ਚਿੱਟੀ ਵਈ। ਤੁਸੀਂ ਦੇਖ ਰਹੇ ਹੋ ਪਾਣੀ ਟਸ ਤੋਂ ਮਸ ਨਹੀਂ ਹੋ ਰਿਹਾ। ਤਕਰੀਬਨ 1 ਫੁੱਟ ਜਿਹੜਾ ਕਿ ਬਰਸਾਤ ਸਾਡੇ ਹੋਈ ਸੀ ਰਕਬੇ ਵਿੱਚ, ਉਹੀ ਪਾਣੀ ਘਟਿਆ ਵਾ। ਬਾਕੀ ਨਿਰੰਤਰ ਜਿਸ ਦਿਨ ਤੋਂ ਵੇਈਂ ਨਦੀ ਵਿੱਚ ਪਾਣੀ ਆਇਆ, ਉੱਥੇ ਹੀ ਚੱਲ ਰਿਹਾ। ਜ਼ਿਮੀਂਦਾਰ ਕਿਸੇ ਦਾ ਵੀ ਇੱਕ ਵੀ ਉਹ ਰਕਬਾ ਜੋ ਪਾਣੀ ਦੀ ਮਾਰ ਹੇਠਾਂ ਨਹੀਂ ਬਚੂਗਾ, ਖਤਮ ਹੋ ਚੁੱਕਾ ਵਾ। ਤੇ ਇਹ ਪਾਣੀ ਦਾ ਵੀ ਨਹੀਂ ਪਤਾ ਕਦੋਂ ਇਹ ਰੁਕੂਗਾ। ਜਿੰਨਾ ਚਿਰ ਡੈਮਾਂ ਵਿੱਚੋਂ ਪਾਣੀ ਨਹੀਂ ਘਟਿਆ ਤੇ ਇਹ ਵੇਈਂ ਨਦੀ ਵਿੱਚੋਂ ਪਾਣੀ ਨਹੀਂ ਘਟਣਾ। ਇਸ ਕਰਕੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ ਕਿ ਵੀਰੋ, ਆਪੋ ਆਪਣੀ ਗਾਂਹ ਜਦੋਂ ਕਿਤੇ ਪਾਣੀ ਲੱਥੇ ਤੇ ਅਗਲੀ ਫਸਲ ਲਾਉਣ ਦਾ ਪ੍ਰਬੰਧ ਕਰ ਲਓ। ਤੇ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਵੀ ਬੇਨਤੀ ਆ ਕਿ ਜਦੋਂ ਹੁਣ ਇਹਦਾ ਗਾਂਹ ਤੋਂ ਗਾਂਹ ਮੁਆਵਜ਼ਾ ਦਿੱਤਾ ਜਾਵੇ ਜ਼ਿਮੀਂਦਾਰਾਂ ਨੂੰ, ਤੇ ਰੱਬ ਇੰਨੇ ਵਿੱਚ ਹੀ ਬਚਾਅ ਕਰ ਦੇਵੇ ਫਿਲਹਾਲ। ਤੇ ਇਹੀ ਸਾਡੇ ਵੱਲੋਂ ਅਰਦਾਸ ਆ ਮਾਲਕ ਅੱਗੇ। Thank you, ਮਿਹਰਬਾਨੀ।